ਸ਼੍ਰੋਮਣੀ ਅਕਾਲੀ ਦਲ ਨੇ ਹਰਿਆਣੇ ਦੇ ਵਿੱਚ ਪ੍ਰਚਾਰ ਸ਼ੁਰੂ ਕਰ ਦਿੱਤਾ ਹੈ। ਆਖਿਰਕਾਰ ਕਿਹੜੀ ਸਿਆਸੀ ਪਾਰਟੀ ਦੇ ਹੱਕ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂ ਪਹੁੰਚ ਰਹੇ ਹੈ? ਖਾਸ ਕਰਕੇ ਬੀਬਾ Harsimrat Kaur Badal, ਸਾਬਕਾ ਕੇਂਦਰੀ ਮੰਤਰੀ ਤੇ ਲੋਕ ਸਭਾ ਮੈਂਬਰ ਬਠਿੰਡਾ, ਉਹਨਾਂ ਦੇ ਵੱਲੋਂ ਹਰਿਆਣਾ ਦੇ ਵਿੱਚ ਚੁਣਾਵੀ ਸਭਾਵਾਂ ਨੂੰ ਸੰਬੋਧਨ ਕਰਨ ਦਾ ਸਿਲਸਿਲਾ ਸ਼ੁਰੂ ਕਰ ਦਿੱਤਾ ਹੈ। ਕਿਹੜੀ ਪਾਰਟੀ ਹੈ, ਕਿਹੜੇ ਉਮੀਦਵਾਰ ਦੇ ਹੱਕ 'ਚ ਬੀਬਾ ਜੀ ਹਰਿਆਣਾ ਪਹੁੰਚੇ, ਇਹਦੇ ਬਾਰੇ ਗੱਲ ਕਰਦੇ ਹਾਂ। ਸ਼੍ਰੋਮਣੀ ਅਕਾਲੀ ਦਲ ਨੇ ਹਰਿਆਣੇ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਬੇਸ਼ੱਕ ਆਪਣੇ ਉਮੀਦਵਾਰ ਨਹੀਂ ਖੜੇ ਕੀਤੇ, ਪਰ ਅਕਾਲੀ ਦਲ ਨੇ ਆਪਣੀ ਸਹਿਯੋਗੀ ਪਾਰਟੀ ਰਹੀ ਇੰਡੀਅਨ ਨੈਸ਼ਨਲ ਲੋਕਦਲ ਦੇ ਆਗੂਆਂ ਦੇ ਹੱਕ 'ਚ ਪ੍ਰਚਾਰ ਸ਼ੁਰੂ ਕਰ ਦਿੱਤਾ। ਬੀਬਾ Harsimrat Kaur Badal ਨੇ ਡੱਬਵਾਲੀ 'ਚ ਜਿਹੜਾ ਇੱਕ ਰੈਲੀ ਨੂੰ ਸੰਬੋਧਨ ਕੀਤਾ ਹੈ। ਹਰਿਆਣਾ ਦੇ ਮੰਡੀ ਡੱਬਵਾਲੀ ਵਿਖੇ ਇਨੈਲੋ ਉਮੀਦਵਾਰ ਅਦਿੱਤਿਆ ਚੌਟਾਲਾ ਦੇ ਹੱਕ 'ਚ ਭਰਵੀਂ ਚੋਣ ਰੈਲੀ ਨੂੰ ਸੰਬੋਧਨ ਕਰਦਿਆਂ ਹਰਿਆਣਾ ਦੀ ਖੇਤਰੀ ਪਾਰਟੀ ਇਨੈਲੋ ਨੂੰ ਕਾਮਯਾਬ ਕਰਨ ਦੀ ਅਪੀਲ ਸ਼੍ਰੋਮਣੀ ਅਕਾਲੀ ਦਲ ਦੇ ਲੋਕ ਸਭਾ ਮੈਂਬਰ ਤੇ ਸਾਬਕਾ ਕੇਂਦਰੀ ਮੰਤਰੀ ਬੀਬਾ Harsimrat Kaur Badal ਨੇ ਕੀਤੀ ਹੈ। ਬੀਬਾ Harsimrat Kaur Badal ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਅਤੇ ਇਨੈਲੋ ਹਮੇਸ਼ਾ ਕਿਸਾਨਾਂ, ਮਜ਼ਦੂਰਾਂ ਦੀ ਭਲਾਈ ਲਈ ਕੰਮ ਕਰਨ ਵਾਲੀਆਂ ਪਾਰਟੀਆਂ ਨੇ। ਉਹਨਾਂ ਕਿਹਾ ਕਿ ਪ੍ਰਕਾਸ਼ ਸਿੰਘ ਬਾਦਲ ਅਤੇ ਚੌਧਰੀ ਦੇਵੀ ਲਾਲ ਜੀ ਵੱਲੋਂ ਕਿਸਾਨੀ ਲਈ ਕੀਤੇ ਕੰਮਾਂ ਕਰਕੇ ਉਹਨਾਂ ਨੂੰ ਪੰਜਾਬ ਤੇ ਹਰਿਆਣਾ ਵਾਸੀ ਅੱਜ ਵੀ ਯਾਦ ਕਰਦੇ ਨੇ। ਇਸ ਮੌਕੇ ਸ਼੍ਰੀਮਤੀ ਕਾਂਤਾ ਚੌਟਾਲਾ ਤੋਂ ਇਲਾਵਾ ਇਨੈਲੋ ਤੇ ਬਸਪਾ ਦੀ ਸਮੁੱਚੀ ਲੀਡਰਸ਼ਿਪ ਹਾਜ਼ਰ ਸੀ। ਦਰਅਸਲ ਅਦਿੱਤਿਆ ਚੌਟਾਲਾ ਭਾਜਪਾ 'ਚ ਸਨ, ਟਿਕਟ ਨਹੀਂ ਮਿਲੀ ਜਾਂ ਟਿਕਟ 'ਚ ਖਵੇਲ ਹੋ ਗਈ, ਇਸ ਕਰਕੇ ਆਪਣੇ ਕਹਿ ਲਈਏ ਕਿ ਘਰ ਵਾਪਸ ਆ ਗਏ। ਇੱਕ ਤਰ੍ਹਾਂ ਨਾਲ ਉਹਨਾਂ ਨੇ ਇਨੈਲੋ 'ਚ ਸ਼ਮੂਲੀਅਤ ਕੀਤੀ। ਬੜਾ ਵੱਡਾ ਇਕੱਠ ਪਿੰਡ ਚੌਟਾਲਾ ਦੇ ਵਿੱਚ ਹੀ ਹੋਇਆ। ਤਾਊ ਦੇਵੀ ਲਾਲ ਦੇ ਪੋਤੇ ਨੇ ਅਦਿੱਤਿਆ ਚੌਟਾਲਾ, ਤੇ ਉਹਨਾਂ ਨੂੰ ਡੱਬਵਾਲੀ ਤੋਂ ਟਿਕਟ ਵੀ ਦੇ ਦਿੱਤੀ। ਅੱਜ ਉਹਨਾਂ ਨੇ ਨਾਮਜ਼ਦਗੀ ਦਾਖਲ ਕੀਤੀ। ਨਾਮਜ਼ਦਗੀ ਦਾਖਲ ਕਰਨ ਤੋਂ ਬਾਅਦ ਪਹਿਲਾਂ, ਮਾਫ ਕਰਨਾ, ਪਹਿਲਾਂ ਇੱਕ ਵੱਡੀ ਜਨਸਭਾ ਹੋਈ ਜਿਸ 'ਚ ਬੀਬਾ Harsimrat Kaur Badal ਪਹੁੰਚੇ। ਹਰ ਸਮੇਂ ਚਾਹੇ ਕਿਸੇ ਵੇਲੇ ਬਾਦਲ ਪਰਿਵਾਰ ਤੇ ਔਖੀ ਘੜੀ ਆਈ ਹੋਵੇ ਜਾਂ ਫਿਰ ਚੌਟਾਲਾ ਪਰਿਵਾਰ ਤੇ, ਦੋਵੇਂ ਪਰਿਵਾਰ ਇੱਕ ਦੂਜੇ ਦੇ ਨਾਲ ਖੜਦੇ ਨਜ਼ਰ ਆਏ, ਕਿਉਂਕਿ ਦੋਵਾਂ ਦਾ ਦੇਖ ਲਓ, ਬਾਦਲ ਤੇ ਡੱਬਵਾਲੀ ਤੇ ਚੌਟਾਲਾ ਤਿੰਨੇ ਆਪਸੀ ਕਨੈਕਸ਼ਨ ਨੇ। ਮੈਂ ਇੱਥੇ ਪੁਖਤਾ ਤਾਂ ਨਹੀਂ, ਪਰ ਗੱਲਾਂ ਸੁਣਨ ਵਾਲੇ ਦੱਸਦੇ ਆ, ਸੁਣਾਉਣ ਵਾਲੇ ਦੱਸਦੇ ਆ ਕਿ ਕਿਸੇ ਸਮੇਂ ਚੌਟਾਲਾ ਤੇ ਬਾਦਲ ਪਰਿਵਾਰ ਦੀ ਮੰਡੀ ਡੱਬਵਾਲੀ ਦੇ ਵਿੱਚ ਆੜ੍ਹਤ ਦੀ ਦੁਕਾਨ ਜਿਹੜੀ ਉਹਦੀ ਕੰਧ ਨਾਲ ਕੰਧ ਸਾਂਝੀ ਸੀ। ਇਹੀ ਕਾਰਨ ਹੈ ਕਿ ਸ਼੍ਰੋਮਣੀ ਅਕਾਲੀ ਦਲ ਬੇਸ਼ੱਕ ਭਾਜਪਾ ਵੱਲ ਇੱਕ ਸਮੇਂ 'ਚ ਹਰਿਆਣੇ ਅੰਦਰ ਝੁਕਾਅ ਰੱਖਦਾ ਰਿਹਾ, ਪਰ ਸ਼੍ਰੋਮਣੀ ਅਕਾਲੀ ਦਲ ਨੇ ਚੌਟਾਲਾ ਪਰਿਵਾਰ ਦਾ ਜਿਹੜਾ ਸਾਥ ਨਹੀਂ ਛੱਡਿਆ। ਅੱਜ ਦੋਵੇਂ ਪਾਰਟੀਆਂ ਐਸੀ ਸਥਿਤੀ 'ਚ ਨੇ ਕਿ ਓਮ ਪ੍ਰਕਾਸ਼ ਚੌਟਾਲਾ ਦੀ ਪਾਰਟੀ ਇੰਡੀਅਨ ਨੈਸ਼ਨਲ ਲੋਕਦਲ ਇਨੈਲੋ ਅੱਜ ਹਰਿਆਣੇ ਦੀ ਸਿਆਸਤ ਦੇ ਹਾਸ਼ੀਏ ਤੇ ਖੜੀ ਹੈ। ਕਿਸੇ ਵੇਲੇ ਵੀ ਹਾਸ਼ੀਏ ਤੋਂ ਬਾਹਰ ਹੋ ਸਕਦੀ ਹੈ ਜੇਕਰ ਇਹਨਾਂ ਚੋਣਾਂ ਦੇ ਵਿੱਚ ਉਹਨੂੰ ਸਨਮਾਨਜਨਕ ਸੀਟਾਂ ਤੇ ਵੋਟ ਪ੍ਰਤੀਸ਼ਤ ਨਹੀਂ ਮਿਲਦਾ।
ਇਸੇ ਤਰ੍ਹਾਂ ਨਾਲ ਸ਼੍ਰੋਮਣੀ ਅਕਾਲੀ ਦਲ ਹੈ। ਸ਼੍ਰੋਮਣੀ ਅਕਾਲੀ ਦਲ ਵੀ ਲਗਭਗ ਹਾਸ਼ੀਏ ਦੇ ਉੱਤੇ ਪਹੁੰਚ ਚੁੱਕੀ ਹੈ। ਬਹੁਤ ਵੱਡੀ ਬਗਾਵਤ ਪਾਰਟੀ ਦੇ ਅੰਦਰ ਵੀ ਹੈ, ਬਾਹਰੋਂ ਪਾਰਟੀ ਦੇ ਉੱਤੇ ਬਹੁਤ ਇਲਜ਼ਾਮ ਨੇ। ਇਸ ਦਰਮਿਆਨ ਸ਼੍ਰੋਮਣੀ ਅਕਾਲੀ ਦਲ ਤੇ ਇਨੈਲੋ ਦੀ ਹਾਲਤ ਇੱਕੋ ਜਿਹੀ ਹੈ। ਕਹਿੰਦੇ ਨੇ ਕਿ ਡੁੱਬਦੇ ਨੂੰ ਤਿਣਕੇ ਦਾ ਸਹਾਰਾ, ਹੁਣ ਦੋਵੇਂ ਇੱਕ ਦੂਜੇ ਨੂੰ ਬਚਾਉਣ ਦੀ ਕੋਸ਼ਿਸ਼ 'ਚ ਲੱਗੇ ਹੋਏ ਨੇ। ਇਸ ਤੋਂ ਪਹਿਲਾਂ ਹਰਿਆਣੇ ਦੀਆਂ ਵਿਧਾਨ ਸਭਾ ਵੋਟਾਂ ਨੇ, 5 ਅਕਤੂਬਰ ਨੂੰ ਵੋਟਾਂ ਪੈਣੀਆਂ ਨੇ। ਕਾਂਗਰਸ ਲਗਭਗ ਆਪਣੇ 41 ਉਮੀਦਵਾਰ ਐਲਾਨ ਚੁੱਕੀ ਹੈ। ਅੱਜ ਆਮ ਆਦਮੀ ਪਾਰਟੀ ਨੇ ਆਪਣੇ 20 ਉਮੀਦਵਾਰਾਂ ਦੀ ਪਹਿਲੀ ਸੂਚੀ ਜਾਰੀ ਕੀਤੀ ਹੈ। ਇਸੇ ਤਰ੍ਹਾਂ ਨਾਲ ਹੀ ਭਾਜਪਾ 67 ਉਮੀਦਵਾਰ ਐਲਾਨ ਚੁੱਕੀ ਹੈ। ਮੁੱਖ ਮੁਕਾਬਲਾ ਭਾਰਤੀ ਜਨਤਾ ਪਾਰਟੀ ਤੇ ਕਾਂਗਰਸ 'ਚ ਬਣਦਾ ਹੋਇਆ ਵਿਖਾਈ ਦੇ ਰਿਹਾ। ਇਸੇ ਨਾਲ ਹੀ ਚੌਟਾਲਾ ਸਾਹਿਬ ਦੇ, ਓਮ ਪ੍ਰਕਾਸ਼ ਚੌਟਾਲਾ ਸਾਹਿਬ ਦੇ ਵੱਡੇ ਪੁੱਤਰ ਅਜੇ ਚੌਟਾਲਾ ਦੀ ਜਿਹੜੀ ਪਾਰਟੀ ਹੈ ਜਨਨਾਇਕ ਜਨਤਾ ਪਾਰਟੀ, ਉਹ ਵੀ ਆਪਣੀ ਇੱਕ ਦਮਖਮ ਦਿਖਾਉਣ ਦੀ ਕੋਸ਼ਿਸ਼ ਦੇ ਵਿੱਚ ਲੱਗੀ ਹੋਈ ਹੈ। ਕੁੱਲ ਮਿਲਾ ਕੇ ਸ਼੍ਰੋਮਣੀ ਅਕਾਲੀ ਦਲ ਹਰਿਆਣੇ ਦੇ ਅੰਦਰ ਇਨੈਲੋ ਦਾ ਸਾਥ ਦੇਵੇਗਾ, ਇਹ ਗੱਲ ਸਾਫ਼ ਹੋ ਚੁੱਕੀ ਹੈ।